ਤੇ ਤੁਸੀਂ ਆ ਕੇ ਕਹਿਣਾ ਵਾ ਵੀ ਜੀ ਕਾਂਡਾ ਪਿੰਡ ਜਾਣ ਨੂੰ, ਤੇ ਮੈਂ ਕਹਿਣਾ ਦੋ ਇੱਕ। ਕੋਈ ਗੱਲ ਨਹੀਂ ਵੀਰ ਜੀ।
ਕੋਈ ਨਹੀਂ, ਬਾਅਦ ਚ ਕਰ ਲਾਂਗੇ ਹੱਲ ਉਹਦਾ ਵੀ।
ਚੱਲ ਕੋਈ ਨਹੀਂ ਪੁੱਤ, ਇਹ ਗੱਲਾਂ ਛੱਡ, ਤੂੰ ਕਰ ਤਿਆਰੀ ਆਪਣੀ ਤੇ ਜਾ ਹੋਇਆ ਫਿਰ।
ਵੀ ਦੱਸ ਤੂੰ ਕੀ ਗਿਆਨ ਪਈ ਉਹਨੂੰ? ਨਹੀਂ, ਮੈਨੂੰ ਤੇ ਦਲਜਿੰਦਰ ਦੀ ਨਾ ਸਮਝ ਨਹੀਂ ਆਈ ਵੀ ਕੀ ਲਾਮਾ ਦੇਣ ਆਈ ਵੀ ਇੱਕ ਤੇਰੀ ਨਹੁੰ ਚੰਗੀ ਆ, ਇੱਕ ਨਹੀਂ ਚੰਗੀ। ਇਹ ਦੱਸ, ਸਾਡੇ ਘਰ ਤੇ ਲੜਾਈ ਪਾਉਣ ਵਾਲੀ ਗੱਲ ਕਰਤੀ ਨਾ ਇਹਨੇ। ਗਲਤ ਹੋ ਗਿਆ।
ਇੱਕ।
ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਦੱਸ।
ਦੋ ਇੱਕ।
ਜੇ ਮੈਂ ਹਜੇ ਵੀ ਨਾ ਨਾ ਜਾਂਦੀ ਤੇ ਮੰਮੀ ਨੇ ਫੋਨ ਤੇ ਲੱਗੀ ਰਹਿਣਾ ਸੀ।
ਤੇ ਜੋਤ ਨਹੀਂ ਸਮਝ ਆਉਂਦੀ, ਸਮਝ ਨਹੀਂ ਆਉਂਦੀ, ਸਮਝ ਨਹੀਂ।
ਦੋ ਇੱਕ।
ਜੇ ਮੈਂ ਨਾ ਨਾ ਜਾਂਦੀ ਹਜੇ ਵੀ ਤੇ ਮੰਮੀ ਨੇ ਲੱਗੀ ਰਹਿਣਾ ਸੀ ਫੋਨ।
ਇੱਕ।
ਹੋਰ ਪੁੱਤ, ਕੀ ਹਾਲ ਹੈ?
ਫੋਨ ਤੇ ਲੱਗੇ ਆ, ਅਸੀਂ ਰੋਟੀ ਡੀਕਣ ਡੇ ਆ।
ਅੱਛਾ, ਤੇ ਰੋਟੀ ਤੁਸੀਂ ਨਹੀਂ ਪਕਾ ਸਕਦੇ? ਮੈਂ ਹਾਂ ਰੋਟੀ ਪਕਾ ਕੇ ਦੇਣੀ।
ਇੱਕ।
ਤੁਸੀਂ ਕਹਿਣਾ ਕਿ ਮੈਂ
ਇੱਕ।
ਕੁੜੀਆਂ ਵਿਚਾਰੀਆਂ ਦਾ ਕੀ ਆ, ਸੱਸ ਮਾਂ ਆਉਣ ਦਵੇ।
ਇੱਕ।
ਕੁੜੀਆਂ ਵਿਚਾਰੀਆਂ ਦਾ ਕੀ ਆ, ਜੇ ਕੋਈ ਆਉਣ ਦਵੇ ਠੀਕ ਆ ਨਾ।
ਇੱਕ।
ਆ ਨਾਲੇ ਜੋਤ ਨੂੰ ਕਹੋ ਕਿ ਫੋਨ ਘੱਟ ਕਰਿਆ ਕਰੇ, ਉਧਰ ਪਰਿਵਾਰ ਵੱਲ ਧਿਆਨ ਦਿਆ ਕਰੇ।
ਪੁੱਤ
ਇੱਕ।
ਮੰਮੀ, ਜੋਤ ਨੂੰ ਨਾਲੇ ਕਹੋ ਕਿ ਫੋਨ ਘੱਟ ਕਰਿਆ ਕਰੇ।
ਦੋ ਇੱਕ।
ਪੁੱਤ, ਮੇਰਾ ਗੱਲ ਸੁਣ।
ਦੋ ਇੱਕ।
ਮੇਰੀ ਗੱਲ ਸੁਣ ਪੁੱਤ, ਉਹਦਾ ਵੀ ਜੀ ਕਰਦਾ ਵਾ ਗੱਲਬਾਤ ਕਰਨ ਨੂੰ।
ਆਹੋ, ਅਸੀਂ ਤੇ ਪੁੱਛਦੇ ਨਹੀਂ ਤੁਹਾਨੂੰ ਹਨਾ ਰਾਜੀ ਬਾਜੀ।
ਫਿਰ ਧੀਆਂ ਨੂੰ ਹੁੰਦਾ ਹੀ ਆ ਫਿਕਰ ਮਾਂ ਪਿਓ ਦਾ, ਉਹਨਾਂ ਨੇ ਨੀ।
ਜਾਓ, ਜਾ ਕੇ ਤੇ ਰੋਟੀ ਬਣਾ ਕੇ ਦਿਓ।
ਪਰ ਸੰਦੀਪ ਹੁਣੇ ਕਿੱਥੇ?
ਸੰਦੀਪ ਘਰੇ ਹੀ ਆ, ਅੰਦਰ ਹੀ ਆ।
ਠੀਕ।
ਹਾਂ, ਲੱਗੀ ਲੱਗੀ ਮੇਰੇ ਫੁਲਕੇ ਪਕਾਉਣ।
ਅੱਛਾ।
ਦੋ ਇੱਕ।
ਤਾਈ, ਤੁਸੀਂ ਕਿਉਂ ਕਰਨਾ ਹੈ? ਮੈਨੂੰ ਕਿ ਆਵਾਜ਼ ਮਾਰ ਦਿੰਦੇ, ਮੈਂ ਰੋਟੀ।
ਦੋ ਇੱਕ।
ਲੈ, ਤੁਸੀਂ ਕਿਉਂ ਕਰਨਾ? ਮੈਨੂੰ ਆਵਾਜ਼ ਮਾਰ ਦਿੰਦੇ, ਮੈਂ।
ਦੋ ਇੱਕ।
ਰੱਬਾ, ਕਿੱਥੇ ਮੈਨੂੰ ਖਿਲਾਰਤਾ ਵਾ ਲਿਆ ਕੇ ਹੈਂ, ਨਾ ਮੈਂ ਕਿਸੇ ਨੂੰ ਦੱਸ ਸਕਨੀ ਆ ਨਾ ਕੋ।
ਇੱਕ।
ਚੱਲ ਇਦਾਂ ਕਰਨੀ ਆ, ਕੁੜੀ ਨੂੰ ਇੱਕ ਕੁੜੀ ਕਹਿਨੀ ਆ ਫੋਨ ਕਰਕੇ ਵੀ ਮੈਨੂੰ ਮਿਲ ਜਾ ਤੇ।
ਇੱਕ।
ਇਦਾਂ ਕਰਨੀ ਆ, ਜੋਤ ਨੂੰ ਫੋਨ ਕਹਿ ਕਰਨੀ ਆ ਵੀ ਮੈਨੂੰ ਇੱਕ ਦਿਨ ਕਿਸੇ ਦਿਨ ਆਣ ਕੇ ਮਿਲ ਜਾ।
ਦੋ ਇੱਕ।
ਇਦਾਂ ਕਰਨੀ ਆ, ਜੋਤ ਨੂੰ ਫੋਨ ਕਰਨੀ ਆ ਵੀ ਮੈਨੂੰ ਕਿਸੇ ਦਿਨ ਆਣ ਕੇ ਤੇ ਮਿਲ ਜਾ।
ਕਰਨ ਡੀਆਂ ਉਹ ਵੀ ਰਸੋਈ 'ਚ ਲੱਗੀਆਂ ਵਾ ਕੰਮ ਧੰਦਾ ਹੀ।
ਠੀਕ ਆ, ਠੀਕ ਆ।
ਹਾਂ।
ਦੋ ਇੱਕ।
ਇਹ ਲੱਤਾਂ ਤੋੜਨ ਡੀਆਂ ਬੁਖਾਰ ਨਾਲ।
ਸੰਦੀਪ ਨੂੰ ਨਾਲ ਲੈ ਕੇ ਦੋਵੇਂ ਚੱਲ ਜਾਓ।
ਸੰਦੀਪ ਨੇ ਵੀ ਇਦਾਂ ਹੀ ਕਹਿਣਾ ਵਾ, ਜਿੱਦਾਂ ਤੂੰ ਕਹਿਣ ਡਿਆ।
ਦੋ ਇੱਕ।
ਨਾਲੇ ਮੰਮੀ, ਮੈਂ ਨਾ ਕੰਮ ਚੱਲਿਆ ਸੀ ਕਿਤੇ। ਇਹ ਕੀ?
ਦੋ ਇੱਕ।
ਨਾਲੇ ਮੰਮੀ, ਮੈਂ ਨਾ ਕੰਮ ਚੱਲਿਆ ਸੀ ਕਿਤੇ।
ਦੋ ਇੱਕ।
ਨਾਲੇ ਮੰਮੀ, ਮੈਂ ਨਾ ਕੰਮ ਚੱਲਿਆ ਸੀ, ਦਵਾਈ ਨਾ ਤੁਹਾਨੂੰ ਆਪ ਹੀ ਲਿਆਉਣੀ ਪੈਣੀ ਹੈ।
ਨੇਰੀ ਆ ਗਈ ਹੈ ਫਿਰ ਦੋ ਮਿੰਟ।
ਮੈਂ ਕਿਹਾ ਸੰਦੀਪ ਬੋਲ ਕੇ ਗਈ ਆ ਉਹਨਾਂ ਨੂੰ, ਕਹਿੰਦੀ ਮੈਂ ਠੀਕ ਨਹੀਂ ਆ ਤੇ ਮੈਨੂੰ ਰੋਟੀ ਪਕਾ ਕੇ ਦਿਓ। ਤਾਈ ਤਾਂ ਆਪ ਨਹੀਂ ਠੀਕ ਹੈ ਤੇ ਉਹ ਪਹਿਲਾਂ ਹੀ ਬਿਮਾਰ ਪੈ- ਪਈ ਹੈ ਜਾ ਕੇ।
Two one.
Daljit ਤਾਂ ਘਰ ਹੈ ਨਹੀਂ ਤੇ ਸੰਦੀਪ ਕਿਤੇ ਆਣ ਕੇ ਤਾਈ ਨੂੰ ਕਹਿਣ ਡਈ ਕਿ ਮੈਨੂੰ ਫੁਲਕੇ ਲਾ ਕੇ ਦਿਓ, ਮੈਂ ਠੀਕ ਨਹੀਂ ਆ।
ਅੱਛਾ।
ਬੰਦਾ ਉਹਨੂੰ ਪੁੱਛਿਆ ਕਿ ਤਾਈ ਕਿਹੜੇ ਠੀਕ ਆ ਤੂੰ?
Two one.
ਬੰਦਾ ਪੁੱਛੇ ਵੀ ਤਾਈ ਤਾਂ ਆਪ ਨਹੀਂ ਠੀਕ ਹੈ ਤੂੰ ਉਹਨਾਂ ਨੂੰ ਆ ਕੇ ਕਹਿਣ ਡਈ ਆ ਤੂੰ ਆਪ-
ਮੈਂ ਕਰਨਾ ਜੋਤ ਨੂੰ ਫੋਨ।
ਹਾਂਜੀ।
ਤੇ ਪੁੱਛਣਾ ਮੈਂ ਹਾਲ ਚਾਲ, ਤੇ ਮੈਨੂੰ ਭੁੱਖ ਬੜੀ ਲੱਗੀ ਆ, ਰੋਟੀਆਂ ਲਾ ਦੇ ਹਾਂ ਮੈਨੂੰ ਵੀ।
ਹਾਂਜੀ, ਲਾ ਦਿੰਦੀ ਰੋਟੀ।
ਤੇ ਤੁਸੀਂ ਆ ਕੇ ਕਹਿਣਾ ਵਾ ਵੀ ਜੀ ਕਾਂਡਾ ਪਿੰਡ ਜਾਣ ਨੂੰ ਤੇ ਮੈਂ ਕਹਿਣਾ ਦੋ ਇੱਕ। ਕੋਈ ਗੱਲ ਨਹੀਂ ਵੀਰ ਜੀ।
ਕੋਈ ਨਹੀਂ, ਬਾਅਦ ਚ ਕਰ ਲਾਂਗੇ ਹੱਲ ਉਹਦਾ ਵੀ।
ਚੱਲ ਕੋਈ ਨਹੀਂ ਪੁੱਤ, ਇਹ ਗੱਲਾਂ ਛੱਡ, ਤੂੰ ਕਰ ਤਿਆਰੀ ਆਪਣੀ ਤੇ ਜਾ ਹੋਇਆ ਫਿਰ।
ਵੀ ਦੱਸ ਤੂੰ ਕੀ ਗਿਆਨ ਪਈ ਉਹਨੂੰ? ਨਹੀਂ।
ਇੱਕ।
ਮੈਨੂੰ ਤੇ ਦਲਜਿੰਦਰ ਦੀ ਨਾ ਸਮਝ ਨਹੀਂ ਆਈ ਵੀ ਕੀ ਲਾਮਾ ਦੇਣ ਆਈ ਵੀ ਇੱਕ ਤੇਰੀ ਨਹੁੰ ਚੰਗੀ ਆ, ਇੱਕ ਨਹੀਂ ਚੰਗੀ। ਇਹ ਦੱਸ ਸਾਡੇ ਘਰ ਤੇ ਲੜਾਈ ਪਾਉਣ ਵਾਲੀ ਗੱਲ ਕਰਤੀ ਨਾ ਇਹਨੇ, ਗਲਤ ਹੋ ਗਿਆ।
ਇੱਕ।
ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਦੱਸ।
Two one.
ਜੇ ਮੈਂ ਹਜੇ ਵੀ ਨਾ ਨਾ ਜਾਂਦੀ ਤੇ ਮੰਮੀ ਨੇ ਫੋਨ ਤੇ ਲੱਗੀ ਰਹਿਣਾ ਸੀ।
ਤੇ ਜੋਤ ਨਹੀਂ ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਸਮਝ ਨਹੀਂ।
Two one.
ਜੇ ਮੈਂ ਨਾ ਨਾ ਜਾਂਦੀ ਹਜੇ ਵੀ ਤੇ ਮੰਮੀ ਨੇ ਲੱਗੀ ਰਹਿਣਾ ਸੀ ਫੋਨ।
ਇੱਕ।
ਹੋਰ ਪੁੱਤ ਕੀ ਹਾਲ ਹੈ?
ਫੋਨ ਤੇ ਲੱਗੇ ਆ, ਅਸੀਂ ਰੋਟੀ ਡੀਕਣ ਡੇ ਆ।
ਅੱਛਾ, ਤੇ ਰੋਟੀ ਤੁਸੀਂ ਨਹੀਂ ਪਕਾ ਸਕਦੇ? ਮੈਂ ਹਾਂ ਰੋਟੀ ਪਕਾ ਕੇ ਦੇਣੀ।
ਇੱਕ।
ਤੁਸੀਂ ਕਹਿਣਾ ਕਿ ਮੈਂ
ਇੱਕ।
ਕੁੜੀਆਂ ਵਿਚਾਰੀਆਂ ਦਾ ਕੀ ਆ, ਸੱਸ ਮਾਂ ਆਉਣ ਦਵੇ।
ਇੱਕ।
ਕੁੜੀਆਂ ਵਿਚਾਰੀਆਂ ਦਾ ਕੀ ਆ, ਜੇ ਕੋਈ ਆਉਣ ਦਵੇ ਠੀਕ ਆ ਨਾ।
ਇੱਕ।
ਆ ਨਾਲੇ ਜੋਤ ਨੂੰ ਕਹੋ ਕਿ ਫੋਨ ਘੱਟ ਕਰਿਆ ਕਰੇ, ਉਧਰ ਪਰਿਵਾਰ ਵੱਲ ਧਿਆਨ ਦਿਆ ਕਰੇ।
ਪੁੱਤ
ਇੱਕ।
ਮੰਮੀ, ਜੋਤ ਨੂੰ ਨਾਲੇ ਕਹੋ ਕਿ ਫੋਨ ਘੱਟ ਕਰਿਆ ਕਰੇ।
Two one.
ਪੁੱਤ ਮੇਰਾ ਗੱਲ ਸੁਣ ਤੂੰ।
Two one.
ਮੇਰੀ ਗੱਲ ਸੁਣ ਪੁੱਤ, ਉਹਦਾ ਵੀ ਜੀ ਕਰਦਾ ਵਾ ਗੱਲਬਾਤ ਕਰਨ ਨੂੰ।
ਆਹੋ, ਅਸੀਂ ਤੇ ਪੁੱਛਦੇ ਨਹੀਂ ਤੁਹਾਨੂੰ ਹਨਾ ਰਾਜੀ ਬਾਜੀ।
ਫਿਰ ਧੀਆਂ ਦਾ ਹੁੰਦਾ ਹੀ ਆ ਫਿਕਰ ਮਾਂ ਪਿਓ ਦਾ, ਉਹਨਾਂ ਨੇ ਨੀ
ਜਾਓ ਜਾ ਕੇ ਤੇ ਰੋਟੀ ਬਣਾ ਕੇ ਦਿਓ।
ਪਰ ਸੰਦੀਪ ਹੁਣੇ ਕਿੱਥੇ?
ਸੰਦੀਪ ਘਰੇ ਹੀ ਆ, ਅੰਦਰ ਹੀ ਆ।
ਠੀਕ।
ਹਾਂ, ਲੱਗੀ ਲੱਗੀ ਮੇਰੇ ਫੁਲਕੇ ਪਕਾਉਣ।
ਅੱਛਾ।
Two one.
ਤਾਈ ਤੁਸੀਂ ਕਿਉਂ ਕਰਨਾ ਹੈ? ਮੈਨੂੰ ਕਿ ਆਵਾਜ਼ ਮਾਰ ਦਿੰਦੇ ਮੈਂ ਰੋਟੀ।
Two one.
ਲੈ ਤੁਸੀਂ ਕਿਉਂ ਕਰਨਾ? ਮੈਨੂੰ ਆਵਾਜ਼ ਮਾਰ ਦਿੰਦੇ ਮੈਂ।
Two one.
ਰੱਬਾ ਕਿੱਥੇ ਮੈਨੂੰ ਖਿਲਾਰਤਾ ਵਾ ਲਿਆ ਕੇ, ਹੈਂ? ਨਾ ਮੈਂ ਕਿਸੇ ਨੂੰ ਦੱਸ ਸਕਨੀ ਆ ਨਾ ਕੁਛ।
ਇੱਕ।
ਚੱਲ ਇਦਾਂ ਕਰਨੀ ਆ, ਕੁੜੀ ਨੂੰ ਇੱਕ ਕੁੜੀ ਕਹਿਨੀ ਆ ਫੋਨ ਕਰਕੇ ਵੀ ਮੈਨੂੰ ਮਿਲ ਜਾ ਤੇ
ਇੱਕ।
ਇਦਾਂ ਕਰਨੀ ਆ, ਜੋਤ ਨੂੰ ਫੋਨ ਕਹਿ ਕਰਨੀ ਆ ਵੀ ਮੈਨੂੰ ਇੱਕ ਦਿਨ ਕਿਸੇ ਦਿਨ ਆਣ ਕੇ ਤੇ ਮਿਲ ਜਾ।
Two one.
ਇਦਾਂ ਕਰਨੀ ਆ, ਜੋਤ ਨੂੰ ਫੋਨ ਕਰਨੀ ਆ ਵੀ ਮੈਨੂੰ ਕਿਸੇ ਦਿਨ ਆਣ ਕੇ ਤੇ ਮਿਲ ਜਾ।
ਕਰਨ ਡੀਆਂ ਉਹ ਵੀ ਰਸੋਈ 'ਚ ਲੱਗੀਆਂ ਵਾ ਕੰਮ ਧੰਦਾ ਹੀ।
ਠੀਕ ਆ, ਠੀਕ ਆ।
ਹਾਂ।
Two one.
ਇਹ ਲੱਤਾਂ ਧੋਣ ਡੀਆਂ ਬੁਖਾਰ ਨਾਲ।
ਸੰਦੀਪ ਨੂੰ ਨਾਲ ਲੈ ਜਾਓ, ਦੋਵੇਂ ਚੱਲ ਜਾਓ।
ਸੰਦੀਪ ਨੇ ਵੀ ਇਦਾਂ ਹੀ ਕਹਿਣਾ ਵਾ, ਜਿੱਦਾਂ ਤੂੰ ਕਹਿਣ ਡਿਆ।
two one.
ਨਾਲੇ ਮੰਮੀ ਮੈਂ ਨਾ ਕੰਮ ਚੱਲਿਆ ਸੀ ਕਿਤੇ। ਇਹ ਕੀ?
two one.
ਨਾਲੇ ਮੰਮੀ ਮੈਂ ਨਾ ਕੰਮ ਚੱਲਿਆ ਸੀ ਕਿਤੇ।
two one.
ਨਾਲੇ ਮੰਮੀ ਮੈਂ ਨਾ ਕੰਮ ਚੱਲਿਆ ਸੀ, ਦਵਾਈ ਨਾ ਤੁਹਾਨੂੰ ਆਪ ਹੀ ਲਿਆਉਣੀ ਪੈਣੀ ਹੈ।
ਨੇਰੀ ਆ ਗਈ ਹੈ ਤਾਂ ਦੋ ਮਿੰਟ। ਮੈਂ ਕਿਹਾ ਸੰਦੀਪ ਬੋਲ ਕੇ ਗਈ ਆ ਉਹਨਾਂ ਨੂੰ, ਕਹਿੰਦੀ ਮੈਂ ਠੀਕ ਨਹੀਂ ਆ ਤੇ ਮੈਨੂੰ ਰੋਟੀ ਪਕਾ ਕੇ ਦਿਓ। ਤਾਈ ਤਾਂ ਆਪ ਨਹੀਂ ਠੀਕ ਹੈ ਤੇ ਉਹ ਪਹਿਲਾਂ ਹੀ ਬਿਮਾਰ ਪੈ- ਪਈ ਹੈ ਜਾ ਕੇ।
two one.
Daljit ਤਾਂ ਘਰ ਹੈ ਨਹੀਂ ਤੇ ਸੰਦੀਪ ਕਿਤੇ ਆਣ ਕੇ ਤਾਈ ਨੂੰ ਕਹਿਣ ਡਈ ਕਿ ਮੈਨੂੰ ਫੁਲਕੇ ਲਾ ਕੇ ਦਿਓ, ਮੈਂ ਠੀਕ ਨਹੀਂ ਆ।
ਅੱਛਾ।
ਬੰਦਾ ਉਹਨੂੰ ਪੁੱਛਿਆ ਕਿ ਤਾਈ ਕਿਹੜੇ ਠੀਕ ਆ ਤੂੰ?
two one.
ਬੰਦਾ ਪੁੱਛਿਆ ਵੀ ਤਾਈ ਤਾਂ ਆਪ ਨਹੀਂ ਠੀਕ ਆ ਤੂੰ ਉਹਨਾਂ ਨੂੰ ਆ ਕੇ ਕਹਿਣ ਡਈ ਆ ਤੂੰ ਆਪ-
ਮੈਂ ਕਰਨਾ ਜੋਤ ਨੂੰ ਫੋਨ।
ਹਾਂਜੀ।
ਤੇ ਪੁੱਛਣਾ ਮੈਂ ਹਾਲ ਚਾਲ, ਤੇ ਮੈਨੂੰ ਭੁੱਖ ਬੜੀ ਲੱਗੀ ਆ, ਰੋਟੀਆਂ ਲਾ ਦੇ ਹਾਂ ਮੈਨੂੰ ਵੀ।
ਹਾਂਜੀ, ਲਾ ਦਿੰਦੀ ਰੋਟੀ।
ਤੇ ਤੁਸੀਂ ਆ ਕੇ ਕਹਿਣਾ ਵਾ ਵੀ ਜੀ ਕਾਂਡਾ ਪਿੰਡ ਜਾਣ ਨੂੰ, ਤੇ ਮੈਂ ਕਹਿਣਾ ਦੋ ਇੱਕ। ਕੋਈ ਗੱਲ ਨਹੀਂ ਵੀਰ ਜੀ।
ਕੋਈ ਨਹੀਂ, ਬਾਅਦ ਚ ਕਰ ਲਾਂਗੇ ਹੱਲ ਉਹਦਾ ਵੀ।
ਚੱਲ ਕੋਈ ਨਹੀਂ ਪੁੱਤ, ਇਹ ਗੱਲਾਂ ਛੱਡ, ਤੂੰ ਕਰ ਤਿਆਰੀ ਆਪਣੀ ਤੇ ਜਾ ਹੋਇਆ ਫਿਰ।
ਵੀ ਦੱਸ ਤੂੰ ਕੀ ਗਿਆਨ ਪਈ ਉਹਨੂੰ? ਨਹੀਂ ਮੈਨੂੰ ਤੇ ਦਲਜਿੰਦਰ ਦੀ ਨਾ ਸਮਝ ਨਹੀਂ ਆਈ ਵੀ ਕੀ ਲਾਮਾ ਦੇਣ ਆਈ ਵੀ ਇੱਕ ਤੇਰੀ ਨਹੁੰ ਚੰਗੀ ਆ, ਇੱਕ ਨਹੀਂ ਚੰਗੀ। ਇਹ ਦੱਸ ਸਾਡੇ ਘਰ ਤੇ ਲੜਾਈ ਪਾਉਣ ਵਾਲੀ ਗੱਲ ਕਰਤੀ ਨਾ ਇਹਨੇ, ਗਲਤ ਹੋ ਗਿਆ।
ਇੱਕ।
ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਦੱਸ।
two one.
ਜੇ ਮੈਂ ਹਜੇ ਵੀ ਨਾ ਨਾ ਜਾਂਦੀ ਤੇ ਮੰਮੀ ਨੇ ਫੋਨ ਤੇ ਲੱਗੀ ਰਹਿਣਾ ਸੀ।
ਤੇ ਜੋਤ ਨਹੀਂ ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ, ਸਮਝ ਨਹੀਂ।
two one.
ਜੇ ਮੈਂ ਨਾ ਨਾ ਜਾਂਦੀ ਹਜੇ ਵੀ ਤੇ ਮੰਮੀ ਨੇ ਲੱਗੀ ਰਹਿਣਾ ਸੀ ਫੋਨ।
ਇੱਕ।
ਹੋਰ ਪੁੱਤ ਕੀ ਹਾਲ ਹੈ?
ਫੋਨ ਤੇ ਲੱਗੇ ਆ, ਅਸੀਂ ਰੋਟੀ ਡੀਕਣ ਡੇ ਆ।
ਅੱਛਾ, ਤੇ ਰੋਟੀ ਤੁਸੀਂ ਨਹੀਂ ਪਕਾ ਸਕਦੇ? ਮੈਂ ਹਾਂ ਰੋਟੀ ਪਕਾ ਕੇ ਦੇਣੀ।
ਇੱਕ।
ਤੁਸੀਂ ਕਹਿਣਾ ਕਿ ਮੈਂ
ਇੱਕ।